ਚੰਡੀਗੜ੍ਹ ਦੇ ਉੱਤੇ ਆਖਰੀ ਦਾਅਵਾ ਪੰਜਾਬ ਯੂਨੀਵਰਸਿਟੀ, ਕਿੰਨੀ ਕੁ ਗੱਲ ਹੋਈ ਹੈ ਜੀ? ਉਹ ਅਸੀਂ ਰਾਖੇ ਆ ਜੀ।
ਫਲੈਕਸਾਂ ਤਾਂ ਏਡੀਆਂ ਏਡੀਆਂ ਲੱਗ ਜਾਂਦੀਆਂ ਨੇ। ਜਦੋਂ BBMB ਦਾ ਮਸਲਾ ਚੱਲਿਆ, ਉਦੋਂ ਵੱਡੀਆਂ ਵੱਡੀਆਂ ਫਲੈਕਸਾਂ ਸੀ ਦੇਖਿਆ, ਚੰਡੀਗੜ੍ਹ ਵੜਦੇ ਆ ਫਲੈਕਸਾਂ ਨਜ਼ਰ ਆਉਣ ਲੱਗ ਗਈਆਂ ਸੀ, ਪਾਣੀਆਂ ਦਾ ਰਾਖਾ ਮੁੱਖ ਮੰਤਰੀ ਭਗਵੰਤ ਮਾਨ।
ਚੰਡੀਗੜ੍ਹ ਦੇ ਵਿੱਚ ਫਲੈਕਸਾਂ ਫ੍ਰੀ ਨਹੀਂ ਨਾ ਲੱਗਦੀਆਂ, ਉਹ ਫਲੈਕਸਾਂ ਲੋਕਾਂ ਦਾ ਪੈਸਾ ਹੈ, ਉਹ ਤਾਂ ਲਾਈ ਜਾਣਾ, ਉਹ ਤਾਂ ਹੱਥ 'ਚ ਹੈ ਜੀ ਫਾਈਨਾਂਸ। ਸਰਕਾਰ ਹਰੇਕ ਕੰਮ ਦੇ ਵਿੱਚ ਜਾ ਕੇ ਕੋਰਟ ਜਾ ਵੜਦੇ ਆ ਜੀ, ਕੋਰਟ ਚੱਲਾਂਗੇ, ਕੋਰਟ ਚੱਲ ਵੀ।
BBMB ਹੱਥੋਂ ਜਾਣ ਲੱਗਿਆ, ਉਦੋਂ ਕੋਰਟ ਜਾ ਕੇ ਪੇਸ਼ ਹੋ ਗਏ ਜੀ।
ਹਾਂ, ਫਿਰ ਕੀ ਹੋਇਆ ਜੀ? ਚੇਅਰਮੈਨ ਲੱਗਦਾ ਪੰਜਾਬ ਦਾ? ਦੱਸੋ। ਅਗਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਰਾਹ ਹੀ ਹੋਰ ਫੜੀ ਫਿਰਦੇ ਆ।
ਕੋਈ ਕੋਰਟ ਦਾ ਵਿਧਾਨ, ਕੋਈ ਸਾਡਾ ਇਸ ਤਰੀਕੇ ਦਾ ਸੰਵਿਧਾਨ ਹੈ ਵੀ ਜਿਹਦੇ ਨਾਲ ਇਹਨੂੰ ਰੋਕਿਆ ਜਾ ਸਕਦਾ, ਸਟੇ ਲੱਗ ਸਕਦੀ ਹੈ ਇਹਦੇ ਤੇ?
ਕੀ ਪੰਜਾਬ ਦੀ ਗਵਰਨਮੈਂਟ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਗਿਆ ਕਿ ਸਾਡੀ ਪੰਜਾਬ ਦੀ ਗਵਰਨਮੈਂਟ ਨੂੰ ਸੀਰੀਅਸ ਨਹੀਂ ਲੈਂਦੇ? ਇਹ ਵੀ ਬਹੁਤ ਵੱਡਾ ਮੁੱਦਾ ਜੀ।
ਨਹੀਂ, ਇਹਦਾ ਸਿਹਰਾ ਕਿਹਦੇ ਸਿਰ ਭੰਨਣੀ ਅਸੀਂ? ਇਹਦੇ 'ਚ ਜ਼ਿੰਮੇਵਾਰ ਕੌਣ ਆ ਫਿਰ? ਮੌਜੂਦਾ ਸਰਕਾਰ ਆ ਜਾਂ ਪਿਛਲੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਹਿੱਸੇਦਾਰ ਰਹੀਆਂ ਨੇ?
ਦੇਖੋ ਜੀ, ਇਹਦਾ ਜਿਹੜਾ ਬਲੇਮ ਆ ਉਹ ਆਪਾਂ ਨੂੰ ਸਾਰੀਆਂ ਸਰਕਾਰਾਂ ਨੂੰ ਸ਼ੇਅਰ ਕਰਨਾ ਪਊ। ਆਪਾਂ ਮੌਜੂਦਾ ਦੇ ਉੱਤੇ ਵੀ ਠੀਕਰਾ ਨਹੀਂ ਭੰਨ ਸਕਦੇ। 2008 ਦੇ ਵਿੱਚ ਪੰਜਾਬ ਦੇ ਵਿੱਚ ਬਾਦਲ ਗਵਰਨਮੈਂਟ ਸੀ। ਉਸ ਟਾਈਮ ਵੀ ਪੰਜਾਬ ਗਵਰਨਮੈਂਟ ਨੇ 26 ਅਗਸਤ ਦਾ 26 25 26 ਅਗਸਤ ਨੂੰ ਇੱਕ ਨੋ ਆਬਜੈਕਸ਼ਨ ਸਰਟੀਫਿਕੇਟ ਜਿਹੜਾ ਹੈ ਸਰਦਾਰ ਬਾਦਲ ਵੱਲੋਂ ਕੇਂਦਰ ਸਰਕਾਰ ਨੂੰ ਦਿੱਤਾ ਗਿਆ ਸੀ।
ਨਹੀਂ, ਉਹ ਜਿਹੜਾ ਨੋ ਆਬਜੈਕਸ਼ਨ ਵਾਲਾ ਜਿਹੜਾ ਬਾਦਲ ਸਾਹਿਬ ਲੈ ਕੇ ਆਏ ਸੀਗੇ, ਪ੍ਰਕਾਸ਼ ਸਿੰਘ ਬਾਦਲ, ਉਹ ਕਿਹੜੀ ਯੂਨੀਵਰਸਿਟੀ ਦੇ ਲਈ ਸੀਗਾ ਵੈਸੇ?
ਹਾਂਜੀ ਹਾਂਜੀ ਹਾਂਜੀ, ਉਹ ਪੰਜਾਬ ਯੂਨੀਵਰਸਿਟੀ ਦੇ ਲਈ ਸੀਗਾ।
ਜੇ ਅਸੀਂ ਕੇਜਰੀਵਾਲ ਨੂੰ ਛਡਾਉਣ ਦੇ ਲਈ ਜੇ ਸਾਡੇ ਵਿਧਾਇਕ ਮੈਨੂੰ ਲੱਗਦਾ ਦਿੱਲੀ ਜਾ ਕੇ ਇਕੱਠੇ ਹੋ ਸਕਦੇ ਆ, ਧਰਨਾ ਦੇ ਸਕਦੇ ਆ, ਅੱਜ ਤਾਂ ਯਾਰ ਸਾਡੀ ਹੋਂਦ ਜਾ ਰਹੀ ਹੈ ਸਾਡੇ ਹੱਥੋਂ।
ਮੈਨੂੰ ਬਿਲਕੁਲ ਜੀ,
ਕੀ ਅੱਜ ਨਹੀਂ ਧਰਨਾ ਦਿੱਤਾ ਜਾ ਸਕਦਾ ਇਹ?
ਸਰਕਾਰ ਪੇਜਾਂ ਤੇ ਪਾ ਰਹੀ ਆ ਵੀ ਸਾਡੀਆਂ ਜੀ ਸਟੂਡੈਂਟ ਬਾਡੀਜ਼ ਕਾਲਜਾਂ ਦੇ ਵਿੱਚ ਐਕਟਿਵ ਨੇ, ਉਹ ਦੱਸ ਰਹੀਆਂ ਵੀ ਹਾਂ ਹਾਂ ਇਹ ਹੋ ਰਿਹਾ। ਕੀ ਦੱਸਣ ਦਾ ਮਸਲਾ ਹੱਲ ਹੋ ਜਾਊਗਾ? ਤੁਸੀਂ ਜਾ ਕੇ ਸੈਂਟਰਲ ਗਵਰਨਮੈਂਟ ਦੇ ਖਿਲਾਫ ਤੁਸੀਂ ਕੋਈ ਮੈਮੋਰੈਂਡਮ ਦਿਓ, ਕਿਤੇ ਤੁਸੀਂ ਮਿਲੋ, ਮਿਨਿਸਟਰੀ ਆਫ ਐਜੂਕੇਸ਼ਨ ਨੂੰ ਮਿਲੋ।
ਕੀ ਮੌਜੂਦਾ ਮੁੱਖ ਮੰਤਰੀ ਨਹੀਂ ਮਿਲੇ?
ਨਹੀਂ,
ਇੱਕ ਵਾਰੀ ਵੀ ਨਹੀਂ, 4 ਸਾਲ ਹੋ ਗਏ ਸਰਕਾਰ ਨੂੰ।
ਬਿਲਕੁਲ ਵੀਡੀਓ ਪਾਉਂਦੇ ਆ ਜੀ, ਟਵੀਟ ਟਵਿੱਟਰ ਭਰਿਆ ਪਿਆ, ਸਾਡੀ ਮਾਂ ਜੀ ਯੂਨੀਵਰਸਿਟੀ, ਸਾਡੀ ਐਦਾਂ ਜੀ, ਸਾਡਾ ਇਹ ਆ।
ਪਰ ਤੁਹਾਨੂੰ ਲੱਗਦਾ ਕਿ ਚੰਦ ਸਟੂਡੈਂਟ ਬੈਠੇ ਆ ਧਰਨੇ ਦੇ ਉੱਤੇ, ਚੰਦ ਸਟੂਡੈਂਟ ਸੋਸ਼ਲ ਮੀਡੀਆ ਦੇ ਉੱਤੇ ਬੋਲ ਰਹੇ ਆ ਤੇ ਲੀਡਰਾਂ ਦੇ ਸੋਸ਼ਲ ਮੀਡੀਆ ਤੇ ਟਵੀਟ ਪਾਉਣ ਦੇ ਨਾਲ ਸੈਂਟਰ ਸਰਕਾਰ ਦੇ ਉੱਤੇ ਕੋਈ ਪ੍ਰੈਸ਼ਰ ਬਣ ਜਾਊਗਾ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਪੱਕ ਚੁੱਕਿਆ ਹੈਗਾ। ਸਟੂਡੈਂਟ ਵਰਗ ਪੱਬਾਂ ਭਾਰ ਆ, ਸੜਕਾਂ ਦੇ ਉੱਤੇ ਉਤਰ ਚੁੱਕੇ ਆ। ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸੰਘਰਸ਼ ਲੜਿਆ ਜਾ ਰਿਹਾ। ਹਾਲਾਂਕਿ ਇੱਕ ਜਿੱਤ ਜ਼ਰੂਰ ਪੱਲੇ ਪਈ ਆ ਸੰਘਰਸ਼ ਦੇ, ਜਿਹੜਾ ਐਫੀਡੈਵਿਟ ਲਿਆਂਦਾ ਸੀ ਯੂਨੀਵਰਸਿਟੀ ਦੇ ਵੱਲੋਂ ਉਸ ਨੂੰ ਵਾਪਸ ਲਿਆ, ਪਰ ਜਿਹੜੀ ਮੁੱਖ ਮੰਗ ਆ ਸਾਡੀ, ਸੈਨੇਟ ਨੂੰ ਭੰਗ ਕਰਨਾ, ਬਾਡੀ ਨੂੰ ਭੰਗ ਕਰ ਦੇਣਾ, ਜਿਸ ਦੇ ਨਾਲ ਪੰਜਾਬ ਦਾ ਦਾਅਵਾ ਹੀ ਯੂਨੀਵਰਸਿਟੀ ਦੇ ਉੱਤੇ ਖਤਮ ਹੋ ਜਾਂਦਾ, ਉਸ ਨੂੰ ਬਹਾਲ ਕਰਾਉਣ ਦੇ ਲਈ ਨੌਜਵਾਨ ਲੱਗੇ ਹੋਏ ਆ। ਪਰ ਇਹ ਸਾਰੇ ਮਸਲੇ ਦੇ ਉੱਤੇ ਫੈਕਟਸ ਦੇ ਉੱਤੇ ਗੱਲ ਕਰਾਂਗੇ ਅਸੀਂ ਕਿ ਹੁਣ ਤੱਕ ਅਕਾਲੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਆਮ ਆਦਮੀ ਪਾਰਟੀ ਦੀ ਸਰਕਾਰ ਰਹੀਆਂ, ਹੁਣ ਤੱਕ ਦੀਆਂ ਸਰਕਾਰਾਂ ਦੇ ਵੱਲੋਂ ਕੀ ਕੁਝ ਕਾਰਜਕਾਰੀ ਇਸ ਮਾਮਲੇ ਦੇ ਅੰਦਰ ਕੀਤੀ ਗਈ ਆ। ਕਿਉਂਕਿ ਜਦੋਂ ਵੀ ਕੋਈ ਕਾਨੂੰਨ ਬਣਦਾ ਗਾ ਜਾਂ ਕਿਸੇ ਕਾਨੂੰਨ ਨੂੰ ਤੋੜਿਆ ਜਾਂਦਾ ਤਾਂ ਉਹ ਇੱਕਦਮ ਨਹੀਂ ਹੁੰਦਾ ਗਾ, ਉਸ ਦੀਆਂ ਪੂਰੀਆਂ ਤਿਆਰੀਆਂ ਹੁੰਦੀਆਂ ਨੇ, ਪੂਰੀ ਪਲੈਨਿੰਗ ਕੀਤੀ ਜਾਂਦੀ ਆ ਅਤੇ ਖਾਸ ਕਰਕੇ ਜਿਹੜੀਆਂ ਅਦਰ ਪਾਰਟੀਆਂ ਹੁੰਦੀਆਂ ਨੇ, ਸਰਕਾਰਾਂ ਹੁੰਦੀਆਂ ਨੇ ਸਟੇਟ ਪੱਧਰ ਦੇ ਉੱਤੇ, ਉਹਨਾਂ ਦੇ ਨਾਲ ਵੀ ਸਲਾਹ ਮਸ਼ਵਰੇ ਕੀਤੇ ਜਾਂਦੇ ਆ। ਇਸ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਲਾਅ ਦੇ ਸਟੂਡੈਂਟ ਸਾਡੇ ਨਾਲ ਐਡਵੋਕੇਟ ਗੁਰਮਨਨੀਤ ਸਿੰਘ ਮਾਨ ਮੌਜੂਦ ਰਹਿਣਗੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਜਾਣਾਂਗੇ। ਖੁਦ ਉਹ ਸਟੂਡੈਂਟ ਵੀ ਨੇ ਤੇ ਇਸ ਵਕਤ ਉਹ ਵਕਾਲਤ ਦੀ ਆਪਦੀ ਪ੍ਰੈਕਟਿਸ ਵੀ ਕਰ ਰਹੇ ਨੇ। ਸਵਾਗਤ ਕਰਦੇ ਹਾਂ HR Punjab ਤੇ। ਸਵਾਗਤ ਹੈ ਬਾਈ।
ਰਾਜਦੀਪ ਜੀ, ਬਹੁਤ ਬਹੁਤ ਧੰਨਵਾਦ।
ਠੀਕ ਠਾਕ ਹੋ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਬਤੌਰ ਸਟੂਡੈਂਟ ਤੁਸੀਂ ਯੂਨੀਵਰਸਿਟੀ ਦਾ ਪੰਜਾਬ ਦੇ ਹੱਥੋਂ ਜਾਣਾ, ਇਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਯੂਨੀਵਰਸਿਟੀ ਦਾ ਪੰਜਾਬ ਦੇ ਹੱਥੋਂ ਜਾਣਾ ਬਤੌਰ ਸਟੂਡੈਂਟ ਤਾਂ ਮੰਦਭਾਗਾ ਹੈ ਹੀ ਹੈ, ਪਰੰਤੂ ਬਤੌਰ ਪੰਜਾਬੀ ਹੋਣ ਦੇ ਨਾਤੇ, ਪੰਜਾਬ ਦਾ ਵਸਨੀਕ ਹੋਣ ਦੇ ਨਾਤੇ, ਸਾਡੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੇ ਹੋਏ ਸ਼ਹਿਰ ਚੰਡੀਗੜ੍ਹ ਦੇ ਵਿੱਚ ਇੱਕ ਮੌਲੀ ਰੈਵਨਿਊ ਰਿਕਾਰਡਸ ਦੇ ਆਧਾਰ ਤੇ ਮੌਲੀ ਜੱਗਰਾ ਪਿੰਡ ਦੇ ਵਿੱਚ, ਪਿੰਡ ਦੀ ਜ਼ਮੀਨ ਉੱਤੇ 550 ਏਕੜ ਦੇ ਵਿੱਚ ਬਣੀ ਹੋਈ ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਵਿਰਾਸਤ ਹੈ। ਇਸ ਦਾ ਪੰਜਾਬ ਦੇ ਕੋਲੋਂ ਜਾਣਾ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ।
ਤੁਹਾਨੂੰ ਇਹ ਸਾਰੀ ਜਿਹੜੀ ਬਾਡੀ ਭੰਗ ਕੀਤੀ ਆ ਜਾਂ ਐਫੀਡੈਵਿਟ ਯੂਨੀਵਰਸਿਟੀ ਦਾ ਲੈ ਕੇ ਆਉਣਾ, ਇਸ ਦੇ ਪਿੱਛੇ ਮਨਸ਼ਾ ਕੀ ਲੱਗਦੀ ਆ?
ਇਸ ਦੇ ਪਿੱਛੇ ਮਨਸ਼ਾ ਰਾਜਦੀਪ ਜੀ ਸਾਫ਼ ਹੈ। ਇਸ ਯੂਨੀਵਰਸਿਟੀ ਨੂੰ ਜਿਹੜੀ ਦੇਖੋ ਇੰਡੀਅਨ ਸਬ ਕੰਟੀਨੈਂਟ ਦੀ ਸਭ ਤੋਂ ਡੈਮੋਕ੍ਰੈਟਿਕ ਸੈਟਅਪ ਵਾਲੀ ਯੂਨੀਵਰਸਿਟੀ ਸੀ ਪੰਜਾਬ ਯੂਨੀਵਰਸਿਟੀ, ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹੋ ਜਿਹੀਆਂ ਐਫੀਡੇਵਿਟ ਲੈ ਕੇ ਆਉਣਾ, ਇਸ ਤਰ੍ਹਾਂ ਮੇਅਰਲੀ ਨੋਟੀਫਿਕੇਸ਼ਨ ਦੇ ਨਾਲ ਜਿਹੜਾ ਹੈ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦੇਣਾ, ਇੱਕ ਤਰੀਕੇ ਨਾਲ ਇਹ ਸਾਫ਼ ਹੈ ਵੀ ਪੰਜਾਬ ਤੋਂ ਇਸ ਯੂਨੀਵਰਸਿਟੀ ਨੂੰ ਲੈ ਕੇ ਸੈਂਟਰਲਾਈਜ਼ਡ ਕਰਨ ਵੱਲ ਜਿਹੜਾ ਹੈ ਸਰਕਾਰ ਦਾ ਧਿਆਨ ਜਾ ਰਿਹਾ।
ਨਹੀਂ, ਇਹਦਾ ਸਿਹਰਾ ਕਿਹਦੇ ਸਿਰ ਭੰਨਣੀ ਅਸੀਂ? ਇਹਦੇ 'ਚ ਜ਼ਿੰਮੇਵਾਰ ਕੌਣ ਆ ਫਿਰ? ਮੌਜੂਦਾ ਸਰਕਾਰ ਆ ਜਾਂ ਪਿਛਲੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਹਿੱਸੇਦਾਰ ਰਹੀਆਂ ਨੇ?
ਦੇਖੋ ਜੀ, ਇਹਦਾ ਜਿਹੜਾ ਬਲੇਮ ਆ ਉਹ ਆਪਾਂ ਨੂੰ ਸਾਰੀਆਂ ਸਰਕਾਰਾਂ ਨੂੰ ਸ਼ੇਅਰ ਕਰਨਾ ਪਊ। ਆਪਾਂ ਮੌਜੂਦਾ ਦੇ ਉੱਤੇ ਵੀ ਠੀਕਰਾ ਨਹੀਂ ਭੰਨ ਸਕਦੇ। ਜ਼ਿੰਮੇਵਾਰ ਮੌਜੂਦਾ ਵੀ ਨੇ, ਪੁਰਾਣੀਆਂ ਸਰਕਾਰਾਂ ਵੀ ਨੇ, ਸਾਰਿਆਂ ਨੂੰ ਬਲੇਮ ਆ ਜਿਹੜਾ ਇਹਦਾ ਸ਼ੇਅਰ ਕਰਨਾ ਪਊਗਾ।
ਤੁਹਾਡੇ ਕੋਲ ਕੋਈ ਫੈਕਟ ਹੈ? ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਆਪਣੇ ਕੋਲ ਆ ਫੈਕਟ ਆ, ਪਿਛਲੀਆਂ ਸਰਕਾਰਾਂ ਨੇ ਕੋਈ ਮੀਟਿੰਗਾਂ ਵੀ ਹੋਈਆਂ ਤਾਂ ਮੀਟਿੰਗਾਂ ਦੇ ਵਿੱਚ ਗਏ ਨਹੀਂ ਮੁੱਖ ਮੰਤਰੀ।
ਬਿਲਕੁਲ ਬਿਲਕੁਲ, ਹਾਂਜੀ, ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ, ਚਾਹੇ ਉਹ ਅਕਾਲੀ ਗਵਰਨਮੈਂਟ ਰਹੀ ਆ, ਚਾਹੇ ਕਾਂਗਰਸ ਗਵਰਨਮੈਂਟ ਰਹੀ ਆ, ਉਹਨਾਂ ਦੇ ਵਿੱਚ ਜਿਹੜੀ ਮੀਟਿੰਗਸ ਹੁੰਦੀਆਂ, ਐਕਸ ਅਫੀਸ਼ੀਓ ਮੈਂਬਰਸ ਸੀਗੇ, ਉਹਦੇ ਵਿੱਚ ਉਹਨਾਂ ਦੀ ਪ੍ਰੈਜ਼ੈਂਸ ਹੈ ਜਿਹੜੀ ਉਹ ਨਲ ਹੈ। ਹਰੇਕ ਮੀਟਿੰਗਸ ਦਾ ਜਿਹੜਾ ਡਾਟਾ ਆਨਲਾਈਨ ਪੰਜਾਬ ਯੂਨੀਵਰਸਿਟੀ ਦੀ ਸਾਈਟ ਤੇ ਪਿਆ ਹੋਇਆ, ਤਾਂ ਉੱਥੇ ਉਹਨਾਂ ਦੀ ਜਿਹੜੀ ਅਟੈਂਡੈਂਸ ਆ ਉੱਥੇ ਉਹ ਬਿਲਕੁਲ ਨਲ ਹੈ।
ਅੱਛਾ।
ਇਹ ਕਦੋਂ ਤੋਂ ਵੈਸੇ ਇਹਦੀ ਤਿਆਰੀ ਚੱਲ ਰਹੀ ਸੀ, ਇਹਨੂੰ ਸੈਨੇਟ ਨੂੰ ਭੰਗ ਕਰਨ ਦੀ ਜਾਂ ਜਿਹੜੀਆਂ ਨੀਤੀਆਂ ਹੁਣ ਇੰਪਲੀਮੈਂਟ ਕੀਤੀਆਂ ਜਾ ਰਹੀਆਂ ਨੇ?
ਦੇਖੋ ਜੀ, ਸੈਨੇਟ ਜਿਹੜਾ ਆਪਾਂ ਜਿਹੜੀ 28 ਅਕਤੂਬਰ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ, ਇਸ ਦੀ ਜਿਹੜੀ ਤਿਆਰੀ ਹੈ, ਇਸ ਦੀ ਤਿਆਰੀ ਤਾਂ 2021 ਤੋਂ ਚੱਲ ਰਹੀ ਸੀ, ਪਰੰਤੂ ਇਸ ਦਾ ਪਿਛੋਕੜ ਆਪਾਂ ਉਹ ਅੱਗੇ ਡਿਸਕਸ ਕਰਦੇ ਹਾਂ, ਕਿਉਂਕਿ ਇਸ ਦੀ ਜਿਹੜੀ ਹੁਣ ਉਹ ਜਿਹੜੀ ਨੋਟੀਫਿਕੇਸ਼ਨ ਜਾਰੀ ਹੋਈ ਆ, ਇਸ ਦੀ ਤਿਆਰੀ ਇਹ ਆ ਵੀ 2021 ਦੇ ਵਿੱਚ ਇੱਕ ਕਮੇਟੀ ਬਣਦੀ ਆ। ਆਪਣੇ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਵੈਂਕਈਆ ਨਾਇਡੂ ਜੀ ਇਸ ਕਮੇਟੀ ਨੂੰ ਚੇਅਰ ਕਰ ਰਹੇ ਸੀ। ਉਹਨਾਂ ਦੁਆਰਾ ਇਸ ਨੂੰ ਰਿਪੋਰਟ ਹੈ ਇੱਕ ਬਣਾਈ ਗਈ, ਜਿਹੜੀ 2022 ਦੇ ਵਿੱਚ ਉਹ ਰਿਪੋਰਟ ਆ ਜਿਹੜੀ ਉਹ ਸਬਮਿਟ ਕੀਤੀ ਗਈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਹੁਣ ਤੁਸੀਂ ਇੱਕ ਤਰਾਸਦੀ ਦੀ ਗੱਲ ਦੇਖੋ ਵੀ 12 ਸਤੰਬਰ ਨੂੰ ਨਵੇਂ ਉਪ ਰਾਸ਼ਟਰਪਤੀ ਮਤਲਬ ਸਹੁੰ ਚੱਕਦੇ ਆ, ਨਵੇਂ ਉਪ ਰਾਸ਼ਟਰਪਤੀ ਥਾਪੇ ਜਾਂਦੇ ਆ। ਉਸ ਤੋਂ ਬਾਅਦ ਸਤੰਬਰ ਦੇ ਵਿੱਚ ਹੀ ਦੇਖੋ ਕਿੱਡਾ ਸੰਜੀਦਾ ਇਸ਼ੂ ਹੈ, ਸਤੰਬਰ ਦੇ ਵਿੱਚ ਹੀ ਇਸ ਨੂੰ ਜਿਹੜਾ ਇਹ ਆਪਣੀ ਰਿਪੋਰਟ ਹੈ ਉਸ ਦੇ ਉੱਤੇ ਅਸੈਂਟ ਦਿੱਤਾ ਜਾਂਦਾ ਤੇ ਅਕਤੂਬਰ ਦੇ ਵਿੱਚ ਇਸ ਨੂੰ ਜਾਰੀ ਕੀਤਾ ਜਾਂਦਾ। ਹਾਲਾਂਕਿ ਪਬਲਿਸਾਈਜ਼ ਇਹ 1 ਨਵੰਬਰ ਨੂੰ ਨਿਊ punjab ਡੇ ਵਾਲੇ ਦਿਨ ਕੀਤਾ ਜਾਂਦਾ, ਤੇ ਪਰੰਤੂ ਜਿਹੜਾ ਅਕਤੂਬਰ 28 ਨੂੰ ਆ ਉਹ ਗਜਟ ਦੇ ਵਿੱਚ ਇਹ ਜਿਹੜੀ ਨੋਟੀਫਿਕੇਸ਼ਨ ਉਹ ਆ ਚੁੱਕੀ ਸੀ।
ਇਹ ਜਿਹੜੀ ਹੁਣ ਇਹਨਾਂ ਨੇ ਇੱਕ ਬਾਡੀ ਬਣਾਈ ਆ ਵੀ ਇੱਕ ਬੋਰਡ ਹੋਊਗਾ, ਉਹਦੇ ਵਿੱਚ ਕੁਝ ਮੈਂਬਰ ਹੋਣਗੇ। ਪਹਿਲਾਂ ਮੇਰੇ ਹਿਸਾਬ ਨਾਲ 84 ਦੇ ਕਰੀਬ, 90 ਦੇ ਕਰੀਬ ਜਿਹੜੇ ਸੈਨੇਟ ਦੇ ਵਿੱਚ ਮੈਂਬਰ ਸੀ, ਹੁਣ ਮਤਲਬ 31 ਕੁ ਰਹਿ ਗਏ ਆ ਜਿਹੜੀ ਬਾਡੀ ਦੇ ਵਿੱਚ।
ਹਾਂਜੀ।
ਤਾਂ ਇਹ ਬਾਡੀ ਦੇ ਵਿੱਚ punjab ਦਾ ਕੋਈ ਮੈਂਬਰ ਹੈ?
ਦੇਖੋ ਜੀ, ਉਹਦੇ ਵਿੱਚ punjab ਦੇ ਮੈਂਬਰ ਕਾਲਜਸ ਤੋਂ ਨੇ, ਜਿਵੇਂ ਕਾਲਜਸ ਦੇ ਪ੍ਰਿੰਸੀਪਲ ਨੇ, ਹੈਡਸ ਨੇ ਡਿਪਾਰਟਮੈਂਟ ਦੇ। ਜਿਹੜੀ ਇਹ ਬਾਡੀ ਹੈ ਇਸ ਤਰੀਕੇ ਦੇ ਕੈਪਿੰਗ ਹੈ। ਦੇਖੋ, ਸੈਕਸ਼ਨ 13 ਤੇ ਸੈਕਸ਼ਨ 14 ਦੋਵਾਂ ਦੇ ਵਿੱਚ ਜਿਹੜੀ ਗੱਲ ਇਹਨਾਂ ਦੇ ਇਰਦ ਗਿਰਦ ਘੁੰਮਦੀ ਹੈ। ਜਿਹੜਾ punjab ਯੂਨੀਵਰਸਿਟੀ ਐਕਟ 1947 ਹੈ, ਉਹਦੇ ਵਿੱਚ ਸੈਕਸ਼ਨ 13 ਉਸ ਦੇ ਵਿੱਚ ਅਮੈਂਡਮੈਂਟਸ ਕੀਤੀਆਂ ਗਈਆਂ ਨੇ ਮੇਅਰਲੀ ਬਾਈ ਅ ਨੋਟੀਫਿਕੇਸ਼ਨ। ਇਹ ਗੱਲ ਥੋੜੀ ਜਿਹੀ ਆਪਾਂ ਧਿਆਨ ਦੇਵਾਂਗੇ ਇਸ ਗੱਲ ਤੇ, ਮੇਅਰਲੀ ਬਾਈ ਅ ਨੋਟੀਫਿਕੇਸ਼ਨ ਉਹਦੇ ਚ ਅਮੈਂਡਮੈਂਟਸ ਕੀਤੀਆਂ ਗਈਆਂ ਨੇ ਤੇ ਸੈਕਸ਼ਨ 14 ਜਿਹੜਾ ਉਹਨੂੰ ਓਮਿਟ ਕੀਤਾ ਗਿਆ। ਜਿਹੜਾ ਪਹਿਲਾ ਸਿਸਟਮ ਸੀ ਉਹ ਕੀ ਸੀ ਵੀ ਜਿਹੜੇ 85, ਜਿਹੜੇ 85 ਦੇ ਕਰੀਬ ਮੈਂਬਰ ਸੀ, ਠੀਕ ਹੈ, ਸੈਨੇਟ ਦੇ ਵਿੱਚ 85 ਦੇ ਕਰੀਬ ਮੈਂਬਰ ਸੀ, ਜਿਹਦੇ ਵਿੱਚ ਆਰਡੀਨਰੀ ਫੈਲੋਜ਼ ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ ਸੀ, ਉਹ ਸੈਕਸ਼ਨ 13 ਦੇ ਵਿੱਚ ਸੀ। ਉਹਨਾਂ ਦੀ ਕੈਪਿੰਗ ਆ ਜਿਹੜੀ, ਉਹਨਾਂ ਨੂੰ ਘਟਾ ਕੇ ਉਹਨਾਂ ਨੂੰ 24 ਕਰ ਦਿੱਤਾ ਗਿਆ, ਠੀਕ ਹੈ। ਤੇ ਉਹਦੇ ਵਿੱਚ ਜਿਹੜਾ ਇੱਕ ਤਰਾਸਦੀ ਦੀ ਗੱਲ ਦੇਖੋ, ਸਭ ਤੋਂ ਵੱਧ ਜਿਹੜੀ ਚੀਜ਼ ਟਾਰਗੇਟ ਕੀਤੀ ਗਈ ਆ ਉਹ ਗ੍ਰੈਜੂਏਟ ਕਨਸਟੀਚੁਐਂਸੀ ਆ। ਗ੍ਰੈਜੂਏਟ ਕਨਸਟੀਚੁਐਂਸੀ ਦੇ ਸੈਕਸ਼ਨ 13 ਦੇ ਵਿੱਚ 15 ਮੈਂਬਰ ਸੀ, ਠੀਕ ਹੈ, ਉਹ 15 ਦੇ 15 ਮੈਂਬਰ ਹੁਣ ਅਬੋਲਿਸ਼ ਕਰ ਦਿੱਤੇ ਗਏ ਆ। ਗ੍ਰੈਜੂਏਟ ਕਨਸਟੀਚੁਐਂਸੀ ਇੱਕ ਇਹੋ ਜਿਹੀ ਕਨਸਟੀਚੁਐਂਸੀ ਆ ਜਿਹੜੀ ਪੂਰੀ ਐਕਟਿਵ ਕਨਸਟੀਚੁਐਂਸੀ ਆ, ਕਿਉਂਕਿ ਉਸ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਉਹ ਇਲੈਕਟ ਹੋ ਕੇ ਜਾਂਦੇ ਨੇ, ਉਹ ਪੂਰੇ ਮਤਲਬ ਐਕਟਿਵ ਹੁੰਦੇ ਨੇ, ਸੁਹਿਰਦ ਹੁੰਦੇ ਨੇ ਯੂਨੀਵਰਸਿਟੀ ਨੂੰ ਲੈ ਕੇ। ਉਹ ਯੂਨੀਵਰਸਿਟੀ ਦੀ ਗੱਲ ਕਰਦੇ ਆ, ਯੂਨੀਵਰਸਿਟੀ ਦੇ ਸਟੂਡੈਂਟਸ ਦੀ ਗੱਲ ਕਰਦੇ ਆ, ਬਾਕੀ ਤਾਂ ਸਾਰੇ EMPLOYEES ਨੇ ਜੀ। ਬਾਕੀ ਕਿਸੇ ਨੂੰ ਕੋਈ ਜ਼ਿਆਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਲੈਣਾ ਦੇਣਾ ਹੋਊਗਾ ਯੂਨੀਵਰਸਿਟੀ ਨੂੰ।
ਮਤਲਬ ਇਹਦਾ ਤਾਂ ਇਹ ਆ ਵੀ ਜਿਹੜੇ ਬਾਕੀ EMPLOYEES ਆ, ਤੁਹਾਨੂੰ ਲੱਗਦਾ ਵੀ ਉਹ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਣਗੇ, ਉਹ ਪ੍ਰੈਸ਼ਰਾਈਜ਼ ਦੇ ਥੱਲੇ ਰਹਿਣਗੇ।
ਨਹੀਂ, ਬਿਲਕੁਲ। ਦੇਖੋ ਜੀ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। 2008 ਦੇ ਵਿੱਚ ਪੰਜਾਬ ਦੇ ਵਿੱਚ ਬਾਦਲ ਗਵਰਨਮੈਂਟ ਸੀ।
ਹੂੰ
ਉਸ ਟਾਈਮ ਵੀ ਪੰਜਾਬ ਗਵਰਨਮੈਂਟ ਨੇ 26 ਅਗਸਤ ਦਾ 26 25 26 ਅਗਸਤ ਨੂੰ ਇੱਕ ਨੋ ਆਬਜੈਕਸ਼ਨ ਸਰਟੀਫਿਕੇਟ ਜਿਹੜਾ ਹੈ ਸਰਦਾਰ ਬਾਦਲ ਵੱਲੋਂ ਕੇਂਦਰ ਸਰਕਾਰ ਨੂੰ ਦਿੱਤਾ ਗਿਆ ਸੀ।
ਹੂੰ
ਡਾਕਟਰ ਮਨਮੋਹਨ ਸਿੰਘ ਜੀ ਹੈੱਡ ਕਰ ਰਹੇ ਸੀ ਗਵਰਨਮੈਂਟ। ਤਾਂ ਉਹਦੇ ਵਿੱਚ ਵੀ ਉਹਨਾਂ ਨੂੰ ਵੀ ਪ੍ਰੈਸ਼ਰਾਈਜ਼ ਕਿਹਨੇ ਕੀਤਾ ਸੀ? ਜਿਹੜੀ ਇੱਕ ਟੀਚਰ ਦਾ ਸੰਘ ਹੈ ਬੁੱਟਾ, ਉਹਨਾਂ ਵੱਲੋਂ ਸਰਦਾਰ ਬਾਦਲ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਵੀ ਇਸ ਨੂੰ ਕੀਤੋ।
ਹੂੰ
ਉਹ ਬਾਅਦ ਚੋਂ ਫਿਰ GNDU ਦੇ VC ਸਾਹਿਬ ਦਾ ਨਾਮ ਆਉਂਦਾ ਤੇ ਆਪਣੇ ਪੰਜਾਬੀ ਯੂਨੀਵਰਸਿਟੀ ਦੇ VC Puar ਸਾਹਿਬ, ਉਹਨਾਂ ਦਾ ਨਾਮ ਆਉਂਦਾ। ਉਹਨਾਂ ਨੇ ਇਸ ਨੂੰ ਪ੍ਰੈਸ਼ਰਾਈਜ਼ ਕਰਕੇ ਉਹ ਡਿਸੀਜਨ ਆ ਜਿਹੜਾ ਉਹ 2 ਸਤੰਬਰ 2008 ਨੂੰ ਜਿਹੜਾ ਹੈ ਰਿਵਰਸ ਕਰਵਾਇਆ। ਤੇ ਉਸ ਨੂੰ ਰਿਵਰਸ ਕਰਵਾਉਣ ਦੇ ਪਿੱਛੇ ਜਿਹੜਾ ਇਹ ਚੀਜ਼ ਆ, ਉਸ ਤੋਂ ਬਾਅਦ ਜਿਹੜੀ ਆਪਣੀ ਮਿਸਟੇਕ ਕਰੈਕਟ ਕਹਿ ਦਿੰਦੇ ਆ ਉਹਨੂੰ, ਉਹ ਮਿਸਟੇਕ ਕਰੈਕਟ ਦੇ ਨਾਮ ਤੇ ਜਿਹੜੀ ਆਪਣੇ ਸੈਂਟਰਲ ਯੂਨੀਵਰਸਿਟੀ ਘੁੱਦੇ ਬਣੀ, ਕਿਉਂਕਿ ਉਹਨਾਂ ਨੇ ਦੱਸਿਆ ਬਾਦਲ ਸਾਹਿਬ ਨੂੰ ਵੀ ਜਿਹੜਾ 16 ਕਰੋੜ ਦਾ ਉਹ ਫਾਇਦਾ ਤਾਂ ਤੁਹਾਨੂੰ ਹੋ ਜਾਊਗਾ, ਪਰ ਤੁਸੀਂ ਅਸੀਂ ਵਡਮੁੱਲੀ ਵਿਰਾਸਤ ਜਿਹੜੀ ਪੰਜਾਬ ਦੀ ਹੈ ਉਸ ਨੂੰ ਤੁਸੀਂ ਗਵਾ ਲਓਗੇ।
ਹੂੰ ਹੂੰ
ਤਾਂ ਫਿਰ ਉਹਨਾਂ ਨੇ ਉਸ ਤੋਂ ਬਾਅਦ ਜਿਹੜੀ ਮੰਗ ਕੀਤੀ ਵੀ ਸੈਂਟਰਲਾਈਜ਼ਡ ਇਸ ਨੂੰ ਨਹੀਂ ਕੀਤਾ ਜਾਊਗਾ, ਸਾਨੂੰ ਇੱਕ ਸੈਂਟਰਲ ਯੂਨੀਵਰਸਿਟੀ ਹੋਰ ਦਿੱਤੀ ਜਾਵੇ, ਜਿਹੜੀ ਸੈਂਟਰਲ ਯੂਨੀਵਰਸਿਟੀ ਆਫ punjab ਘੁੱਦੇ ਦੇ ਵਿੱਚ ਹੁਣ ਐਸਟੈਬਲਿਸ਼ਡ।
ਅੱਛਾ, ਨਹੀਂ ਉਹ ਜਿਹੜਾ ਨੋ ਆਬਜੈਕਸ਼ਨ ਵਾਲਾ ਜਿਹੜਾ ਬਾਦਲ ਸਾਹਿਬ ਲੈ ਕੇ ਆਏ ਸੀਗੇ, ਪ੍ਰਕਾਸ਼ ਸਿੰਘ ਬਾਦਲ, ਉਹ ਕਿਹੜੀ ਯੂਨੀਵਰਸਿਟੀ ਦੇ ਲਈ ਸੀਗਾ ਵੈਸੇ?
ਹਾਂਜੀ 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 ਉਹ ਪੰਜਾਬ ਯੂਨੀਵਰਸਿਟੀ ਦੇ ਲਈ ਸੀਗਾ, ਪਰ ਉਹ ਕਿਉਂਕਿ ਡਾਕਟਰ ਅਮਰਜੀਤ ਸਿੰਘ ਢਿੱਲੋਂ ਦੀ ਇੱਕ ਬੁੱਕ ਹੈ ਸੈਂਟਰਲ ਯੂਨੀਵਰਸਿਟੀ ਆਫ punjab the establishment ਤੇ, ਤਾਂ ਬੁੱਕ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਵੀ ਇਹ ਜਿਹੜੀ ਯੂਨੀਵਰਸਿਟੀ ਬਣੀ ਹੈ ਇਹ ਉਹ ਨੋ ਆਬਜੈਕਸ਼ਨ ਦੀ ਜਿਹੜੀ ਗਲਤੀ ਹੋਈ ਸੀ ਉਹ ਗਲਤੀ ਸੁਧਾਰਨ ਦੇ ਲਈ ਬਣੀ ਹੋਈ ਹੈ।
ਹੂੰ ਅੱਛਾ, ਜਿਹੜੀ ਆਹ ਪੰਜਾਬ ਯੂਨੀਵਰਸਿਟੀ ਆ ਕਿ ਸਾਡੀ ਸੈਂਟਰਲ ਘੁੱਦੇ ਵਾਲੀ?
ਹਾਂਜੀ, ਸੈਂਟਰਲ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਵਾਲੇ ਨੋ ਆਬਜੈਕਸ਼ਨ ਸਰਟੀਫਿਕੇਟ ਦੀ ਗਲਤੀ ਸੁਧਾਰਨ ਲਈ ਬਣੀ ਹੋਈ ਯੂਨੀਵਰਸਿਟੀ ਸੀ।
ਅੱਛਾ, ਇਸ ਤਰ੍ਹਾਂ ਵੀ ਹੋ ਜਾਂਦਾ ਗਾ।
ਹਾਂਜੀ, ਬਿਲਕੁਲ ਹੋਇਆ ਉਹਨਾਂ ਦੁਆਰਾ ਪਤਾ।
ਹੁਣ ਜਿਹੜਾ ਮੌਜੂਦਾ ਹਾਲਾਤਾਂ ਦੀ ਜੇਕਰ ਜਿਹੜਾ ਚਰਚਾ ਚੱਲ ਰਹੀ ਆ, ਇਹ ਵੀ ਨਾਲ ਚਰਚਾਵਾਂ ਨੇ ਕਿ RSS ਪੂਰੀ ਤਰ੍ਹਾਂ ਕਾਬਜ਼ ਹੋ ਚੁੱਕੀ ਆ, BJP ਪੂਰੀ ਤਰ੍ਹਾਂ ਕਾਬਜ਼ ਹੋ ਚੁੱਕੀ ਆ ਯੂਨੀਵਰਸਿਟੀ ਦੇ ਉੱਤੇ।
ਹਾਂਜੀ,
ਜਿਹੜੀ ਆਹ ਨੋਟੀਫਿਕੇਸ਼ਨ ਜਾਰੀ ਕਰਨਾ, ਸੈਨੇਟ ਭੰਗ ਕਰਨ ਵਾਲਾ, ਪਿਛਲੇ ਸਾਲ ਪਹਿਲਾਂ ਚੋਣਾਂ ਨਹੀਂ ਕਰਵਾਈਆਂ ਜਾਂਦੀਆਂ, ਫਿਰ ਅਚਾਨਕ ਇੱਕ ਨੋਟੀਫਿਕੇਸ਼ਨ ਆ ਜਾਂਦਾ ਜੀ ਸੈਨੇਟ ਭੰਗ ਕਰ ਦਿੱਤੀ ਗਈ ਹੈ। ਇਹਦੇ ਪਿੱਛੇ ਮੌਜੂਦਾ ਸਰਕਾਰ ਦਾ ਜਿਹੜਾ ਸਮਝ ਗਏ ਆਪਾਂ, ਮੌਜੂਦਾ ਸਰਕਾਰ ਦਾ ਕਾਰਜਕਾਲ ਕਿੰਨਾ ਕਰਿਆ?
ਦੇਖੋ ਜੀ, ਲੋਕ ਆ ਜਿਹੜੇ ਸਾਰੇ ਲੋਕ ਤੇ ਸਟੂਡੈਂਟ ਤੇ ਸਾਰੇ ਭਲੀ ਭਾਂਤੀ ਜਾਣੂ ਆ ਵੀ ਸਾਰੀ ਇੱਕ ਪਾਸਿਓਂ ਤਾੜੀ ਨਹੀਂ ਵੱਜਦੀ, ਸਾਰੀ ਇਹ ਰਲੀ ਮਿਲੀ ਖੇਡ ਆ।
ਹੂੰ ਹੂੰ
ਦੇਖੋ, 31 ਅਕਤੂਬਰ 2024 ਨੂੰ ਜਿਹੜਾ ਸੈਨੇਟ ਦਾ ਕਾਰਜਕਾਲ ਹੈ ਉਹ ਖਤਮ ਹੋ ਜਾਂਦਾ। ਸੈਨੇਟ ਦਾ ਕਾਰਜਕਾਲ ਖਤਮ ਹੋਣ ਤੋਂ 6 ਮਹੀਨੇ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੁੰਦਾ ਵੀ ਇਲੈਕਸ਼ਨ ਹੋਣਗੇ। ਚਲੋ ਉਹ ਛੱਡ ਦਿਓ, ਤੁਸੀਂ 31 ਅਕਤੂਬਰ 2024 ਤੋਂ ਹੀ ਲਾ ਲਓ। 31 ਅਕਤੂਬਰ 2024 ਤੋਂ ਅੱਜ ਤੱਕ ਪੂਰਾ ਹਾਂ, 25 ਆ ਗਈ।
31 ਅਕਤੂਬਰ 2025 ਆ ਗਈ।
28 ਅਕਤੂਬਰ ਨੂੰ ਨੋਟੀਫਿਕੇਸ਼ਨ ਆਇਆ ਨਾ, ਇੱਕ ਸਾਲ ਲਾ ਲਓ, ਇੱਕ ਸਾਲ ਦਾ ਪੀਰੀਅਡ, ਇੱਕ ਸਾਲ ਅਸੀਂ ਵੇਟ ਹੀ ਕਰਦੇ ਰਹੇ। ਇਹ ਇਮੀਨੈਂਟ ਸੀ ਵੀ ਸੈਨੇਟ ਭੰਗ ਹੋਊਗਾ, ਸਿੰਡੀਕੇਟ ਖਤਮ ਹੋਊਗਾ, ਇਹ ਇਮੀਨੈਂਟ ਸੀਗਾ ਜੀ, ਕੋਈ ਇਹ ਦੋ ਰਾਏ ਨਹੀਂ ਸੀ।
ਮਤਲਬ ਪਹਿਲਾਂ ਪਤਾ ਸੀ ਸਾਰਾ ਸਰਕਾਰ ਨੂੰ, ਫਿਰ ਸਾਡੀ ਸਰਕਾਰ ਸੁੱਤੀ ਪਈ ਸੀ, ਮੁੱਖ ਮੰਤਰੀ ਅੱਖਾਂ ਮੀਚ ਕੇ ਬੈਠੇ ਸੀਗੇ ਕਿ ਦਿੱਲੀ ਤੋਂ ਇਲਾਵਾ ਦੀਂਹਦਾ ਹੀ ਕੁਝ ਨਹੀਂ ਉਹਨਾਂ ਨੂੰ।
ਸਾਰਾ ਕੁਝ ਪਤਾ, ਸਾਰਾ ਕੁਝ ਪਤਾ ਸੀ। ਦੇਖੋ ਜੀ, ਇਸ ਦੇ ਉੱਤੇ ਆਪਾਂ ਗੱਲ ਇਹੀ ਤਾਂ ਗੱਲ ਸੋਚਣ ਵਿਚਾਰਨ ਵਾਲੀ ਹੈ ਵੀ ਇੱਕ ਸਾਲ ਦਾ ਟਾਈਮ ਪੀਰੀਅਡ ਸੀ। ਚਲੋ ਆਪਾਂ ਸਰਕਾਰਾਂ ਸਾਰੀਆਂ ਨੂੰ ਲੈ ਲੈਂਦੇ ਆ, 117 MLA ਨੇ ਜੀ ਇਲੈਕਟਡ, 13 MP ਨੇ, 130 ਬੰਦੇ ਨੇ ਮੋਟੇ ਮੋਟੇ ਜੇ ਆਪਾਂ ਲਾਈਏ, ਚਲੋ ਰਾਜ ਸਭਾ ਵਾਲੇ ਛੱਡ ਦੋ, 130 ਬੰਦਿਆਂ ਦੇ ਵਿੱਚੋਂ ਕਿੰਨੇ ਕੁ ਬੰਦੇ ਆ ਜਿਨ੍ਹਾਂ ਨੇ ਕਿਹਾ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਵਿਰਾਸਤ ਹੈ ਜੀ, ਇਹ ਖਤਮ ਹੋ ਰਹੀ ਹੈ? ਪੰਜਾਬ ਦਾ ਐਡਾ ਅਹਿਮ ਮੁੱਦਾ, ਇਹ ਰਾਖੇ ਪਾਣੀਆਂ ਦੇ ਰਾਖੇ ਆਉਂਦੇ ਆ ਜੀ ਕਦੇ, ਠੀਕ ਹੈ, ਕਦੇ ਯੂਨੀਵਰਸਿਟੀ ਦੇ ਰਾਖੇ ਆਉਂਦੇ ਆ, ਪਰ ਇਹ ਰਾਖੇ ਆਉਂਦੇ ਪਤਾ ਕਦੋਂ ਆ? ਜਦੋਂ ਸਟੂਡੈਂਟ ਕੌਂਸਲ ਦੇ ਇਲੈਕਸ਼ਨ ਹੁੰਦੇ ਆ, ਉਦੋਂ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਇਹ ਰਾਖੇ ਤੁਹਾਨੂੰ ਉੱਥੇ ਫਿਰਦੇ ਦਿਸ ਜਾਣਗੇ। ਪਰੰਤੂ ਉਸ ਤੋਂ ਬਾਅਦ ਇਹਨਾਂ ਨੇ ਕਿਸੇ ਨੇ ਕੋਈ ਲੈਣਾ ਦੇਣਾ ਨਹੀਂ। ਪੰਜਾਬ ਯੂਨੀਵਰਸਿਟੀ ਦੇ ਕਿੰਨੇ ਇਹੋ ਜਿਹੇ ਪ੍ਰੋਡਕਟ ਨੇ ਜਿਨ੍ਹਾਂ ਨੂੰ ਪੰਜਾਬ ਯੂਨੀਵਰਸਿਟੀ ਨੇ ਬੋਲਣਾ ਸਿਖਾਇਆ, ਜਿਨ੍ਹਾਂ ਨੂੰ ਪੰਜਾਬ ਯੂਨੀਵਰਸਿਟੀ ਨੇ ਪਨਾਹ ਦਿੱਤੀ, ਜਿਨ੍ਹਾਂ ਨੂੰ ਪੰਜਾਬ ਯੂਨੀਵਰਸਿਟੀ ਨੇ ਐਡੇ ਐਡੇ ਅਹੁਦਿਆਂ ਤੇ ਪਹੁੰਚਾਇਆ, ਐਡੇ ਐਡੇ ਲੀਡਰ ਬਣਾਇਆ, ਤਾਂ ਉਹਨਾਂ ਦਾ ਫਰਜ਼ ਨਹੀਂ ਬਣਦਾ ਜੀ ਇਸ ਮਾਣਮੱਤੀ ਇੰਸਟੀਟਿਊਸ਼ਨ ਬਾਰੇ ਗੱਲ ਕਰਨ ਦਾ?
ਬਹੁਤ ਵੱਡੇ ਆ। ਅਸੀਂ ਦੇਖ ਰਹੇ ਹਾਂ ਕਿ ਜ਼ਿਆਦਾਤਰ ਅੱਜ ਜਿਹੜਾ ਮਾਹੌਲ ਆ ਉਹ ਤਰਨ ਤਾਰਨ ਇਲੈਕਸ਼ਨ ਦੇ ਵਿੱਚ ਭਖਿਆ ਹੋਇਆ। ਮੁੱਖ ਮੰਤਰੀ ਵੀ ਉੱਥੇ ਫਿਰਦੇ ਆ, ਪਾਰਟੀ ਪ੍ਰਧਾਨ ਵੀ ਬਾਕੀਆਂ ਦੇ ਉੱਥੇ ਫਿਰਦੇ ਆ, ਸਾਰੀ ਲੀਡਰਸ਼ਿਪ ਪੰਜਾਬ ਦੀ ਤਰਨ ਤਾਰਨ ਬੈਠੀ ਹੈ ਕਿ ਯੂਨੀਵਰਸਿਟੀ ਜਾਂਦੀ ਹੈ ਇੱਥੋਂ ਜਾਵੇ, ਕਿਸੇ ਨੂੰ ਕੋਈ ਫਿਕਰ ਨਹੀਂ।
ਬਿਲਕੁਲ ਜੀ, ਇੱਕ ਸੀਟ ਨਾਲ, ਇੱਕ ਸੀਟ ਨਾਲ। ਦੇਖੋ, ਇਹ ਤਾਂ ਅੱਜ ਦੇ ਟਾਈਮ ਦੇ ਵਿੱਚ ਐਡਾ ਪੋਲੀਟੀਕਲ ਮਿਆਰ ਗਿਰ ਚੁੱਕਿਆ ਹੈ ਵੀ ਜਿਹੜਾ ਪੰਜਾਬ ਹੈ, ਪੰਜਾਬ ਦੀ ਕਿਸੇ ਨੂੰ ਕੋਈ ਉਹ ਨਹੀਂ ਹੈਗਾ, ਸੱਤਾ ਦੇ ਇਰਦ ਗਿਰਦ ਪੋਲਿਟਿਕਸ ਘੁੰਮ ਰਹੀ ਆ। ਜਿਹੜੀ ਸਾਰੀ ਪੋਲਿਟਿਕਸ ਆ ਪੰਜਾਬ ਦੀ, ਉਹ ਸੱਤਾ ਦੇ ਇਰਦ ਗਿਰਦ ਘੁੰਮ ਰਹੀ ਆ। ਦੇਖੋ, ਤੁਹਾਨੂੰ ਦੇਖਣ ਨੂੰ ਪਤਾ ਲੱਗ ਹੀ ਰਿਹਾ, ਹਰੇਕ ਬੰਦਾ ਤਰਨਤਾਰਨ ਇਲੈਕਸ਼ਨ 'ਚ ਬਿਜ਼ੀ ਆ। ਕੋਈ ਵੀ ਬੰਦਾ ਯੂਨੀਵਰਸਿਟੀ ਆਉਂਦੇ ਆ ਜੀ, ਘੰਟਾ ਲਾ ਕੇ ਉੱਥੇ ਧਰਨਾ ਚੱਲ ਰਿਹਾ, ਪੰਜਾਬ ਯੂਨੀਵਰਸਿਟੀ ਬਚਾਓ ਜਿਹੜਾ ਅੰਦੋਲਨ ਚੱਲ ਰਿਹਾ, ਉਹਦੇ ਵਿੱਚ ਬੈਠਦੇ ਆ, ਬੈਠ ਕੇ ਚਲੋ ਜੀ ਚੱਲੀਏ। ਇਸ ਤਰੀਕੇ ਨਾਲ ਇਹ ਯੂਨੀਵਰਸਿਟੀ ਸਾਨੂੰ ਵਾਪਸ ਨਹੀਂ ਮਿਲਣੀ, ਠੀਕ ਹੈ।
ਯੂਨੀਵਰਸਿਟੀ ਵਾਪਸ ਲੈਣ ਲਈ ਸਾਨੂੰ ਮਿਨਿਸਟਰੀ ਆਫ ਐਜੂਕੇਸ਼ਨ ਦੇ ਖਿਲਾਫ ਵੱਡੇ ਐਕਸ਼ਨ ਲੈਣੇ ਪੈਣਗੇ। ਉਹ ਵੱਡੇ ਐਕਸ਼ਨ ਉਹ ਆਮ ਘਰਾਂ ਦੇ ਜਵਾਕ ਨਹੀਂ ਲੈ ਸਕਦੇ। ਉਹ ਤੁਹਾਨੂੰ ਚੁਣ ਕੇ ਭੇਜਿਆ, ਤੁਸੀਂ ਲੋਕਾਂ ਦੀ ਸਾਰ ਲੈਣ ਲਈ ਭੇਜਿਆ, ਤੁਸੀਂ ਸਾਰ ਲੈਣੀ ਹੈ ਉਹਨਾਂ ਦੀ, ਨਾ ਕਿ ਤੁਸੀਂ ਉੱਥੇ ਇਲੈਕਸ਼ਨਾਂ ਦੇ ਵਿੱਚ ਇੱਕ ਸੀਟ ਨਾਲ ਰਾਜਦੀਪ ਜੀ ਕੀ ਫਰਕ ਪੈ ਜਾਊਗਾ?
ਜੇ ਅਸੀਂ ਕੇਜਰੀਵਾਲ ਨੂੰ ਛਡਾਉਣ ਦੇ ਲਈ ਜੇ ਸਾਡੇ ਵਿਧਾਇਕ ਮੈਨੂੰ ਲੱਗਦਾ ਦਿੱਲੀ ਜਾ ਕੇ ਇਕੱਠੇ ਹੋ ਸਕਦੇ ਆ, ਧਰਨਾ ਦੇ ਸਕਦੇ ਆ, ਅੱਜ ਤਾਂ ਯਾਰ ਸਾਡੀ ਹੋਂਦ ਜਾ ਰਹੀ ਹੈ ਸਾਡੇ ਹੱਥੋਂ।
ਮੈਨੂੰ ਬਿਲਕੁਲ ਜੀ।
ਕੀ ਅੱਜ ਨਹੀਂ ਧਰਨਾ ਦਿੱਤਾ ਜਾ ਸਕਦਾ ਇਹ?
ਧਰਨੇ ਦੇ ਰਹੇ ਆ, ਪਰ ਸਟੂਡੈਂਟ ਬਾਡੀ ਸਕੇ ਸਾਡੀਆਂ ਜੀ ਧਰਨੇ ਦੇ ਰਹੀ ਆ।
ਇਕੱਲੀ ਇਹ ਸਟੂਡੈਂਟਾਂ ਦੀ ਲੜਾਈ ਆ, ਬਾਕੀ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ।
ਇਹ ਹਾਂ ਹਾਂ, ਦੇਖੋ ਵੀ ਕਿੱਡੀ ਤਰਾਸਦੀ ਦੀ ਗੱਲ ਆ ਵੀ ਸਰਕਾਰ ਪੇਜਾਂ ਤੇ ਪਾ ਰਹੀ ਆ ਵੀ ਸਾਡੀਆਂ ਜੀ ਸਟੂਡੈਂਟ ਬਾਡੀਜ਼ ਕਾਲਜਾਂ ਦੇ ਵਿੱਚ ਐਕਟਿਵ ਨੇ, ਉਹ ਦੱਸ ਰਹੀਆਂ ਵੀ ਹਾਂ ਹਾਂ ਇਹ ਹੋ ਰਿਹਾ। ਕੀ ਦੱਸਣ ਦਾ ਮਸਲਾ ਹੱਲ ਹੋ ਜਾਊਗਾ? ਮਿਨਿਸਟਰੀ ਆਫ ਐਜੂਕੇਸ਼ਨ ਦੇ ਬਾਹਰ ਤੁਸੀਂ ਧਰਨਾ ਦਿਓ, ਠੀਕ ਹੈ, ਤੁਸੀਂ ਜਾ ਕੇ ਸੈਂਟਰਲ ਗਵਰਨਮੈਂਟ ਦੇ ਖਿਲਾਫ ਤੁਸੀਂ ਕੋਈ ਮੈਮੋਰੈਂਡਮ ਦਿਓ, ਕਿਤੇ ਤੁਸੀਂ ਮਿਲੋ, ਮਿਨਿਸਟਰੀ ਆਫ ਐਜੂਕੇਸ਼ਨ ਨੂੰ ਮਿਲੋ।
ਹੂੰ ਹੂੰ
ਚਲੋ ਪ੍ਰਕਾਸ਼ ਸਿੰਘ ਬਾਦਲ ਜੀ ਮਰਹੂਮ ਆਪਣੇ ਵਿੱਚ ਨਹੀਂ ਨੇ, ਪਰ ਉਹਨਾਂ ਦੀ ਚਲੋ ਇੱਕ ਆਪਾਂ ਗੱਲ ਕ੍ਰਾਸ ਪਾਰਟੀ ਲਾਈਨਸ ਤੋਂ ਉੱਠ ਕੇ ਆਪਾਂ ਉਹਨਾਂ ਦੀ ਇੱਕ ਸ਼ਲਾਘਾਯੋਗ ਗੱਲ ਕਰਦੇ ਆ।
ਹੂੰ
ਉਹਨਾਂ ਨੇ ਮਿਨਿਸਟਰ ਸੀਗੇ ਐਜੂਕੇਸ਼ਨ ਅਰਜੁਨ ਸਿੰਘ, ਉਹਨਾਂ ਨੂੰ ਮਿਲਦੇ ਰਹੇ ਆ।
ਹੂੰ
ਦੇਖੋ ਚਲੋ ਉਹ ਵੀ ਉਹਨਾਂ ਦੀਆਂ ਵੀ ਉਹ ਖਾਮੀਆਂ, ਆਪਾਂ ਇਹ ਨਹੀਂ ਕਹਿ ਰਹੇ ਵੀ ਉਹ ਨੇ, ਪਰ ਮਿਲਦੇ ਤਾਂ ਰਹੇ ਆ ਨਾ।
ਹੂੰ
ਤੁਸੀਂ ਕਿੰਨੇ ਕੁ ਵਾਰ ਮਿਨਿਸਟਰੀ ਆਫ ਐਜੂਕੇਸ਼ਨ ਨੂੰ ਮਿਲੇ ਹੋ? ਉਦੋਂ Ministry of Human Rights and Resource Development MHRD ਸੀ ਤੋਂ ਮਿਲਦੇ ਰਹੇ ਆ।
ਹੂੰ
ਤੁਹਾਡਾ ਮਿਲਣਾ ਫਰਜ਼ ਨਹੀਂ?
ਕੀ ਮੌਜੂਦਾ ਮੁੱਖ ਮੰਤਰੀ ਨਹੀਂ ਮਿਲੇ?
ਨਹੀਂ, ਬਿਲਕੁਲ ਬਿਲਕੁਲ।
ਇੱਕ ਵਾਰੀ ਵੀ ਨਹੀਂ, 4 ਸਾਲ ਹੋ ਗਏ ਸਰਕਾਰ ਨੂੰ।
ਵੀਡੀਓ ਪਾਉਂਦੇ ਆ ਜੀ, ਟਵੀਟ ਟਵਿੱਟਰ ਭਰਿਆ ਪਿਆ, ਸਾਡੀ ਮਾਂ ਜੀ ਯੂਨੀਵਰਸਿਟੀ ਸਾਡੀ ਐਦਾਂ ਜੀ, ਸਾਡਾ ਇਹ ਆ, ਸਾਨੂੰ ਬਚਾਉਣਾ ਚਾਹੀਦਾ, ਅਸੀਂ ਬਚਾਵਾਂਗੇ, ਅਸੀਂ ਜਾਨ ਨਹੀਂ ਦੇਵਾਂਗੇ। ਉਦੋਂ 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 ਬਚਾਵਾਂਗੇ ਜਦੋਂ ਸਾਰਾ ਕੁਝ ਹੋ ਗਿਆ। ਰਾਜਦੀਪ ਜੀ, ਚਾਹੇ ਇਹ ਜਿਹੜਾ ਫੈਸਲਾ ਹੈ ਮੇਰੇ ਲਈ, ਵੈਸੇ ਤਾਂ ਹਿੰਦੁਸਤਾਨ ਦੇ ਵਿੱਚ ਇੱਕ ਸੰਵਿਧਾਨ ਤੇ ਵਿਧਾਨ ਹੈ, ਕੋਈ ਵੀ ਜੇ ਕਾਨੂੰਨ ਹੈ ਉਸ ਨੂੰ ਅਮੈਂਡ ਕਰਨਾ ਤਾਂ ਕਨਸਟੀਟਿਊਸ਼ਨਲ ਅਮੈਂਡਮੈਂਟ ਹੈ, ਤੇ ਦੂਜੇ ਜਿਹੜੇ ਇੱਦਾਂ ਦੇ ਕਾਨੂੰਨ ਆ ਉਹਨਾਂ ਨੂੰ ਅਮੈਂਡਮੈਂਟ ਦੇ ਰਾਹੀਂ ਪਾਰਲੀਮੈਂਟ ਦੇ ਵਿੱਚ ਪਾਸ ਕੀਤਾ ਜਾਂਦਾ, ਠੀਕ ਹੈ, ਡਿਸਕਸ਼ਨ ਹੁੰਦੀ ਆ।
ਹੂੰ ਹੂੰ ਹੂੰ
ਪਰੰਤੂ ਇਹ ਮੇਅਰਲੀ ਬਾय ਨੋਟੀਫਿਕੇਸ਼ਨ ਜਿਹੜਾ ਇਸ ਤਰੀਕੇ ਨਾਲ ਕਰਨਾ, ਇਹ ਸਰਾਸਰ ਗਲਤ ਆ, ਇਸ ਨੂੰ ਕੁਐਸਚਨ ਕਰਨਾ ਚਾਹੀਦਾ। ਜੇ ਇਹ ਵਾਪਸ ਵੀ ਹੋ ਗਿਆ, ਤੁਹਾਨੂੰ ਮੈਂ ਦੱਸਦਾ ਵੀ ਜੇ ਇਹ ਸੈਨੇਟ ਵਾਲਾ ਫੈਸਲਾ ਆਉਣ ਵਾਲੇ ਦਿਨਾਂ 'ਚ ਪ੍ਰੈਸ਼ਰ ਪਾ ਕੇ ਸਟੂਡੈਂਟ ਬਾਡੀਜ਼ ਨੇ ਵਾਪਸ ਵੀ ਕਰਾ ਲਿਆ, ਤਾਂ ਵੀ ਗੱਲ ਉੱਥੇ ਦੀ ਉੱਥੇ ਹੀ ਖੜੀ ਆ।
ਹੂੰ ਪਰ ਤੁਹਾਨੂੰ ਲੱਗਦਾ ਕਿ ਚੰਦ ਸਟੂਡੈਂਟ ਬੈਠੇ ਆ ਧਰਨੇ ਦੇ ਉੱਤੇ, ਚੰਦ ਸਟੂਡੈਂਟ ਸੋਸ਼ਲ ਮੀਡੀਆ ਦੇ ਉੱਤੇ ਬੋਲ ਰਹੇ ਆ ਤੇ ਲੀਡਰਾਂ ਦੇ ਸੋਸ਼ਲ ਮੀਡੀਆ ਤੇ ਟਵੀਟ ਪਾਉਣ ਦੇ ਨਾਲ ਸੈਂਟਰ ਸਰਕਾਰ ਦੇ ਉੱਤੇ ਕੋਈ ਪ੍ਰੈਸ਼ਰ ਬਣ ਜਾਊਗਾ?
ਚਲੋ ਦੇਖੋ ਜੀ, ਪ੍ਰੈਜ਼ੀਡੈਂਟ ਕੌਂਸਲ ਦੇ ਵਿੱਚ ਉਹਨਾਂ ਦੇ ਨੇ, ਠੀਕ ਹੈ, ਇਲੈਕਟਡ, ਤਾਂ ਉਹਨਾਂ ਨੂੰ ਸਟੂਡੈਂਟ ਵੈਲਫੇਅਰ ਦਾ ਸੋਚ ਕੇ ਜਾਂ ਕਿਸੇ ਵੀ ਤਰੀਕੇ ਨਾਲ ਜੇ ਮੰਨ ਲਓ ਵਾਪਸ ਲੈ ਲਿਆ, ਫਾਰਮਰ ਬਿੱਲ ਵੀ ਵਾਪਸ ਲੈ ਹੀ ਲਏ ਸੀ ਸੈਂਟਰ ਗਵਰਨਮੈਂਟ ਨੇ, 1.5 ਸਾਲ ਬੈਠੇ ਰਹੇ, ਚਲੋ
ਹੂੰ 1.5 ਸਾਲ ਬੈਠੇ ਰਹੇ ਆ, ਪੂਰਾ ਦੇਸ਼ ਜਾ ਕੇ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਬੈਠਾ, ਫੇਰ ਜਾ ਕੇ ਵਾਪਸ ਹੋਏ ਆ।
ਹਾਂ ਫੇਰ ਲਏ, ਚਲੋ ਜਣੇ ਚਾਰ ਆ ਬਿਲਕੁਲ।
ਇੱਥੇ ਤਾਂ ਅਸੀਂ ਜਣੇ ਚਾਰ ਆ।
ਪਰ ਜੇ ਮੰਨ ਲਓ, ਪਰ ਗੱਲ ਫੇਰ ਵੀ ਉੱਥੇ ਦੀ ਉੱਥੇ ਹੀ ਰਹਿਣੀ ਆ, ਕਿਉਂਕਿ ਜਿਹੜਾ ਪੰਜਾਬ ਸਟੇਟ ਰੀਆਰਗੇਨਾਈਜੇਸ਼ਨ ਐਕਟ ਆ ਉਸਦੇ ਸੈਕਸ਼ਨ 72 ਦੇ ਵਿੱਚ ਇਹ ਇੰਟਰ ਸਟੇਟ ਬਾਡੀ ਕਾਰਪੋਰੇਟ ਆ, ਉੱਥੋਂ ਪਹਿਲਾਂ ਇਹਦਾ ਉਹ ਸਟੇਟਸ ਚੇਂਜ ਕਰਨਾ ਪਊਗਾ।
ਹੂੰ ਹੂੰ
ਉਹ
ਮਤਲਬ ਪੰਜਾਬ ਗੌਰਮੈਂਟ, ਪੰਜਾਬ ਵਿਧਾਨ ਸਭਾ ਕੋਲੇ ਪਾਵਰ ਹੈ ਕਿ ਉਹ ਇਹ ਕਾਨੂੰਨ ਨੂੰ ਰੱਦ ਕਰ ਸਕਦੀ ਹੈ?
ਦੇਖੋ, ਰੱਦ ਕਰਨ ਦੀ ਪਾਵਰ ਪੰਜਾਬ ਵਿਧਾਨ ਸਭਾ ਕੋਲੇ ਹੁਣ ਨਹੀਂ ਹੈ। ਇਹ ਸਾਰਾ ਮਤਾ ਪਾ ਸਕਦੇ, ਕੇਰਲਾ ਨੇ ਪਾਇਆ, ਤਾਮਿਲਨਾਡੂ ਨੇ ਪਾਇਆ, ਕਰਨਾਟਕਾ ਨੇ ਪਾਇਆ, ਇਸੇ ਸਾਲ ਦੇ ਵਿੱਚ ਪਾਇਆ, UGC ਦੀ ਡਰਾਫਟ ਗਾਈਡਲਾਈਨਸ ਦੇ ਖਿਲਾਫ ਪਾਇਆ, ਤਾਂ ਪੰਜਾਬ ਗਵਰਨਮੈਂਟ ਕਿਉਂ ਨਹੀਂ ਪਾ ਸਕਦੀ?
ਮਤਾ ਵੀ ਨਹੀਂ ਪਾ ਸਕਦੀ ਵਿਧਾਨ ਸਭਾ ਦੇ ਵਿੱਚ। ਪਰ ਮੁੱਖ ਮੰਤਰੀ ਤਾਂ ਕਹਿੰਦੇ ਅਸੀਂ ਕੋਰਟ ਜਾਵਾਂਗੇ, ਅਸੀਂ ਅਦਾਲਤ ਦਾ ਰੁੱਖ ਕਰਾਂਗੇ।
ਦੇਖੋ ਜੀ, ਕੋਰਟ
ਕੀ ਸਰਕਾਰਾਂ ਦੇ ਕੰਮ ਹੁੰਦੇ ਆ ਅਦਾਲਤਾਂ ਦੇ ਵਿੱਚ ਜਾਣਾ?
ਨਹੀਂ, ਬਿਲਕੁਲ ਨਹੀਂ, ਇਹ ਤਾਂ ਐਡਮਿਨਿਸਟ੍ਰੇਟਿਵ ਕੰਮ ਨੇ ਜੀ। ਸਰਕਾਰ ਹਰੇਕ ਕੰਮ ਦੇ ਵਿੱਚ ਜਾ ਕੇ ਕੋਰਟ ਜਾ ਵੜਦੇ ਆ ਜੀ, ਕੋਰਟ ਚੱਲਾਂਗੇ, ਕੋਰਟ ਚੱਲ ਵੀ।
BBMB ਹੱਥੋਂ ਜਾਣ ਲੱਗਿਆ ਉਦੋਂ ਕੋਰਟ ਜਾ ਕੇ ਪੇਸ਼ ਹੋ ਗਏ ਜੀ।
ਹਾਂ, ਫਿਰ ਕੀ ਹੋਇਆ ਜੀ? ਚੇਅਰਮੈਨ ਲੱਗਦਾ ਪੰਜਾਬ ਦਾ, ਦੱਸੋ। BBMB ਦਾ ਜਾਣ ਦਾ ਵੀ ਇਹੀ ਕਾਰਨ ਸੀ ਜੀ,
ਹੁਣ ਤਾਂ ਚੜਨ ਨਹੀਂ ਦਿੰਦੇ, ਉਹਨਾਂ ਨੇ ਤਾਂ CISF ਲਿਆ ਕੇ ਬਾਤੀ ਆ।
ਬਿਠਾਉਣੀ ਸੀਗੀ ਜੀ। ਜਦੋਂ ਅਸੀਂ ਅਗਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਰਾਹ ਹੀ ਹੋਰ ਫੜੀ ਫਿਰਦੇ ਆ।
ਹੂੰ
ਇਹ ਤਾਂ ਜੀ ਦੇਖੋ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਜੇ ਯੂਨੀਵਰਸਿਟੀ ਵਾਕਿਆ ਵਿੱਚ ਬਚਾਉਣੀ ਆ, ਜੇ ਯੂਨੀਵਰਸਿਟੀ ਵਾਕਈ ਪੰਜਾਬ ਦੀ ਵਿਰਾਸਤ ਨੂੰ ਬਚਾਉਣਾ, ਪੰਜਾਬ ਦੇ ਲਈ ਵਾਕਈ ਅਸੀਂ ਪੰਜਾਬ ਹਿਤੈਸ਼ੀ ਹਾਂ, ਤਾਂ ਸਾਨੂੰ ਇਸ ਦੇ ਲਈ ਉੱਥੋਂ ਛੱਡ ਕੇ ਸਾਰਾ ਕੁਝ ਇਹ ਯੂਨੀਵਰਸਿਟੀ ਦੇ ਵਿੱਚ ਆ ਕੇ ਪੱਕੇ ਡੇਰੇ ਲਾਉਣੇ ਪੈਣਗੇ।
ਹੂੰ
ਇਹਨਾਂ ਦੇ ਬੱਚਿਆਂ ਦੇ ਨਾਲ ਜਾ ਕੇ। ਇਕੱਲੇ ਬੱਚਿਆਂ ਦੀ ਯੂਨੀਵਰਸਿਟੀ ਹੈ ਜੀ? ਇਕੱਲੇ ਬੱਚਿਆਂ ਦੀ ਯੂਨੀਵਰਸਿਟੀ ਤਾਂ ਨਹੀਂ ਹੈ, ਕਿੰਨੇ EMPLOYEES ਨੇ ਜੀ।
ਹੂੰ
EMPLOYEES ਨੂੰ ਤਾਂ ਚਲੋ ਆਪਾਂ ਇਹ ਗਿਣ ਲੈਂਦੇ ਹਾਂ ਵੀ ਉਹਨਾਂ ਨੂੰ ਤਾਂ ਸੈਂਟਰਲ ਪੇ ਸਕੇਲ ਨਾਲ ਮਤਲਬ ਆ, ਉਹਨਾਂ ਨੂੰ ਤਾਂ ਫਾਇਦਾ ਦਿਖਦਾ, ਠੀਕ ਹੈ।
ਪਰ ਬਹੁਤ ਸਾਰੇ ਉਹ ਵੀ ਆ ਸਟੂਡੈਂਟ ਜਿਹੜੇ ਅੱਜ ਰਾਜਨੀਤੀ 'ਚ ਚੰਗੇ ਅਹੁਦਿਆਂ ਤੇ ਬੈਠੇ ਆ, ਹੋਰ ਪੋਜੀਸ਼ਨਾਂ ਦੇ ਉੱਤੇ ਵੱਖ-ਵੱਖ ਫੀਲਡਾਂ 'ਚ ਬੈਠੇ ਆ। ਕਿੰਨੇ ਲੋਕ ਇੱਥੇ ਪੜ੍ਹੇ ਆ, ਸਾਡੇ ਪੁਰਖਿਆਂ ਦੀ ਜਾਇਦਾਦ ਆ, ਕਿ ਸਾਨੂੰ ਬਿਲਕੁਲ ਹੀ ਆਪਦੀ ਜਾਇਦਾਦ ਦੇ ਨਾਲ ਪਿਆਰ ਨਹੀਂ ਹੈ?
ਦੇਖੋ ਜੀ, ਪਿਆਰ ਹੈ ਤਾਂ ਉਹ ਜਿਹੜੇ ਬੈਠੇ ਆ ਧਰਨਿਆਂ ਤੇ, ਜਿੰਨੇ ਸਟੂਡੈਂਟ ਬੈਠੇ ਨੇ ਉਹ ਬੜੇ ਸ਼ਲਾਘਾਯੋਗ ਨੇ। ਚਲੋ ਕੱਲ੍ਹ ਦਾ ਦੇਖ ਰਹੇ ਹਾਂ ਆਪਾਂ, ਕਲਾਕਾਰ ਭਾਈਚਾਰਾ ਵੀ ਪੰਜਾਬ ਨਾਲ ਹੜ੍ਹਾਂ ਦੇ ਵਿੱਚ ਵੀ ਖੜਾ, ਸ਼ਲਾਘਾਯੋਗ ਆ ਉਹ ਜਿਹੜਾ ਹੁਣ ਵੀ ਉਹ ਕੱਲ੍ਹ ਵੀ ਆਏ ਨੇ, ਕਲਾਕਾਰ ਭਾਈਚਾਰਾ ਵੀ ਆ ਰਿਹਾ।
ਹੂੰ
ਪਰੰਤੂ ਆਉਣ ਨਾਲ ਤੇ ਉਹ ਕਰਨ ਨਾਲ ਸਟੈਪ ਲੈਣਾ ਪਊਗਾ ਜੀ, ਸਟੈਪ ਵੀ ਇਹੋ ਜਿਹਾ ਹਾਰਸ਼ ਸਟੈਪ ਲੈਣਾ ਪਊਗਾ। ਜੇ ਸਟੈਪ ਨਾ ਲਿਆ ਗਿਆ, ਜਿਹੜੀ ਯੂਨੀਵਰਸਿਟੀ ਦੀ ਡੈਮੋਕ੍ਰੈਟਿਕ ਸਪਿਰਿਟ ਆ ਜੇ ਉਹ ਖਤਮ ਹੁੰਦੀ ਆ ਤਾਂ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ।
ਹੂੰ ਮੰਨ ਲਓ ਜੇ ਸਰਕਾਰ ਸੁਪਰੀਮ ਕੋਰਟ ਜਾਂਦੀ ਵੀ ਹੈ ਇਸ ਮੈਟਰ ਦੇ ਉੱਤੇ, ਤੁਹਾਨੂੰ ਲੱਗਦਾ ਕਿ ਕੋਈ ਕੋਰਟ ਦਾ ਵਿਧਾਨ, ਕੋਈ ਸਾਡਾ ਇਸ ਤਰੀਕੇ ਦਾ ਸੰਵਿਧਾਨ ਹੈ ਵੀ ਜਿਹਦੇ ਨਾਲ ਇਹਨੂੰ ਰੋਕਿਆ ਜਾ ਸਕਦਾ, ਸਟੇ ਲੱਗ ਸਕਦੀ ਹੈ ਇਹਦੇ ਤੇ?
ਦੇਖੋ ਜੀ, ਸਰਕਾਰ ਜਾ ਸਕਦੀ ਹੈ, ਸਰਕਾਰ ਕੋਲੇ ਆਪਸ਼ਨਸ ਹੈਗੇ ਨੇ, ਪਰੰਤੂ ਜਿਹੜੀ ਸੈਂਟਰਲ ਗਵਰਨਮੈਂਟ ਆ ਉਹਨਾਂ ਨੇ ਹਵਾਲਾ ਜਿਹੜਾ ਦਿੱਤਾ ਹੋਇਆ, ਉਹਨਾਂ ਨੇ ਹਵਾਲਾ ਨੋਟੀਫਿਕੇਸ਼ਨ ਦੇ ਵਿੱਚ ਹਵਾਲਾ ਦੇ ਕੇ ਨੋਟੀਫਿਕੇਸ਼ਨ ਪੇਸ਼ ਕੀਤੀ ਹੋਈ ਹੈ।
ਹੂੰ ਅੱਛਾ।
ਨੋਟੀਫਿਕੇਸ਼ਨ ਦੇ ਪੰਜਾਬ ਸਟੇਟ ਰੀਆਰਗੇਨਾਈਜੇਸ਼ਨ ਜਿਹੜਾ ਐਕਟ ਆ, ਉਹਦੇ ਜਿਹੜੀ ਇੰਟਰ ਸਟੇਟ ਬਾਡੀ ਕਾਰਪੋਰੇਟ ਵਾਲਾ ਤੁਹਾਨੂੰ ਮੈਂ ਗੱਲ ਦੱਸ ਰਿਹਾ, ਉਹਦਾ ਹਵਾਲਾ ਦੇ ਕੇ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ।
ਹੂੰ
ਇਸ ਦਾ ਮਤਲਬ ਹੈ ਵੀ ਪੂਰੀ ਤਰੀਕੇ ਨਾਲ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ ਵੀ ਸੌਖੇ ਪੈਰੀ ਜਿਹੜੀ
ਮਤਲਬ ਸਾਡੇ ਹੱਥ ਉਹਨਾਂ ਨੇ ਕੁਝ ਨਹੀਂ ਛੱਡਿਆ।
ਨਹੀਂ, ਇਸ ਤਰੀਕੇ ਨਾਲ ਨਹੀਂ ਹੈ ਵੀ ਸਾਡੇ ਹੱਥ ਕੁਝ ਨਹੀਂ ਛੱਡਿਆ, ਪਰ ਓਮਿਸ਼ਨ ਜਿਹੜੀ ਆ ਹਾਂ, ਜਿਹੜੇ ਸਟੂਡੈਂਟ ਨੇ ਉਹਨਾਂ ਦੇ ਹੱਥ ਕੁਝ ਨਹੀਂ ਛੱਡਿਆ ਜੀ, ਉਹਨਾਂ ਦੇ ਹੱਥ ਵਾਕਈ ਕੁਝ ਨਹੀਂ ਛੱਡਿਆ, ਕਿਉਂਕਿ ਸੈਕਸ਼ਨ 14 ਦੇ ਵਿੱਚ ਜਿਹੜੇ ਗ੍ਰੈਜੂਏਟ ਕਨਸਟੀਟੂਐਂਸੀ ਦੇ ਇਲੈਕਟੋਰਲ ਰੋਲ ਸੀਗੇ ਜਿਹੜੇ ਉਹ ਬਣਦੇ ਸੀਗੇ, ਉਹਨਾਂ ਦੀ ਪ੍ਰਿਪੇਅਰ ਦਾ ਸੀਗਾ ਸਾਰੇ, ਉਹ ਵਾਈਸ ਚਾਂਸਲਰ ਵੱਲੋਂ ਉਹਨਾਂ ਨੂੰ ਉਹ ਸਾਰਾ ਸੈਕਸ਼ਨ 14 ਓਮਿਟ ਕਰ ਦਿੱਤਾ ਗਿਆ।
ਹੂੰ
ਓਮਿਟ ਦਾ ਮਤਲਬ ਖਤਮ ਕਰ ਦਿੱਤਾ ਗਿਆ।
ਹੂੰ ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਜਿਵੇਂ ਪੰਜਾਬ 'ਚ ਅੱਜ ਸਟੂਡੈਂਟ ਪੋਲਿਟਿਕਸ ਇਲੈਕਸ਼ਨਾਂ ਬੰਦ ਆ, ਤਾਂ ਪੰਜਾਬ ਯੂਨੀਵਰਸਿਟੀ ਵੀ ਬੰਦ ਹੋ ਸਕਦੀ ਹੈ।
ਬਿਲਕੁਲ ਜੀ, ਇਹ ਕਿੱਡੀ ਗੱਲ ਹੈ। ਸਟੂਡੈਂਟ ਇਲੈਕਸ਼ਨ ਪੰਜਾਬ ਦੇ ਵਿੱਚ ਦੇਖੋ 84 ਤੋਂ ਬਾਅਦ ਸਟੂਡੈਂਟ ਇਲੈਕਸ਼ਨ ਨਹੀਂ ਹੋਏ, ਠੀਕ ਹੈ।
ਹੂੰ ਹੂੰ
ਤਾਂ ਪੰਜਾਬ ਦੇ ਵਿੱਚ ਲੀਡਰਸ਼ਿਪ ਕ੍ਰਾਈਸਿਸ ਉਹਨਾਂ ਗੱਲਾਂ ਕਰਕੇ ਲੀਡਰਸ਼ਿਪ ਕ੍ਰਾਈਸਿਸ ਆ ਰਿਹਾ। ਜੇ ਪੰਜਾਬ ਦੇ ਵਿੱਚ ਇਲੈਕਸ਼ਨ ਨਹੀਂ ਹੋ ਰਹੇ ਤੇ ਜੇ ਉੱਥੇ ਵੀ ਬੰਦ ਹੋ ਗਏ ਤਾਂ ਕਿੰਨੇ ਕੁ ਸਟੂਡੈਂਟ ਆ ਆਪਣੇ ਆਸੇ ਦਾ ਆਲਾ ਦੁਆਲਾ ਹੀ ਦੇਖ ਲਈਏ ਵੀ ਕਿੰਨੇ ਕੁ ਸਟੂਡੈਂਟ ਆ ਜਿਹੜੇ ਆਪਣੇ ਲੀਡਰਸ਼ਿਪ ਕ੍ਰਾਈਸਿਸ ਨੂੰ ਫਿਲ ਕਰਨਗੇ, ਕਿੰਨੇ, ਇਹ ਤਾਂ ਵੱਧਦਾ ਹੀ ਜਾਣਾ ਜੀ।
ਹੂੰ ਹੂੰ
ਕਿੰਨੇ ਕੁ ਪ੍ਰੋਡਕਟ, ਕਿੰਨੇ ਕੁ ਸਟੂਡੈਂਟ ਪੈਦਾ ਹੋ ਰਹੇ ਨੇ ਨਵੇਂ ਲੀਡਰਸ, ਬਹੁਤ ਜ਼ਿਆਦਾ ਮੇਅਰ, ਬਹੁਤ ਥੋੜ੍ਹੇ ਨੰਬਰ ਦੇ ਵਿੱਚ ਜਿਹੜੇ ਵੀ ਮਤਲਬ ਰਾਜਨੀਤੀ ਦੇ ਵਿੱਚ ਆ ਰਹੇ ਨੇ ਬਹੁਤ।
ਹੂੰ ਹੋਰ ਕੋਈ ਫੈਕਟ ਹੈ ਇਹਦੇ ਉੱਤੇ ਤੁਹਾਡੇ ਕੋਲੇ?
ਇਸ ਦੇ ਉੱਤੇ ਆਪਣੇ ਕੋਲ ਇਹ ਆ ਵੀ ਇਸ ਯੂਨੀਵਰਸਿਟੀ ਦੇ ਐਡੇ ਵੱਡੇ ਮਤਲਬ ਸੈਂਟਰਲ ਗਵਰਨਮੈਂਟ ਦਾ ਬੜਾ ਵੱਡਾ ਇਹਦੇ ਵਿੱਚ ਜਿਹੜਾ ਹੈਗਾ ਵੀ ਹੱਥ ਇਸ ਯੂਨੀਵਰਸਿਟੀ ਨੂੰ ਉਹ ਕਰਨ ਦੇ ਲਈ, ਕਿਉਂਕਿ ਉਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ ਜਦੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਤਾਂ ਡਾਕਟਰ ਮਨਮੋਹਨ ਸਿੰਘ ਐਡੇ ਵੱਡੇ ਇਸ ਯੂਨੀਵਰਸਿਟੀ ਨੇ ਦੁਨੀਆ ਨੂੰ ਅਰਥ ਸ਼ਾਸਤਰੀ ਦਿੱਤੇ, ਪੰਜਾਬ ਆਪਣੇ ਭਾਰਤ ਨੂੰ ਐਡਾ ਵਧੀਆ ਐਡਾ ਪੜ੍ਹਿਆ ਲਿਖਿਆ ਪ੍ਰਧਾਨ ਮੰਤਰੀ ਦਿੱਤਾ, ਤਾਂ ਉਸ ਬੰਦੇ ਨੇ ਪੰਜਾਬ ਦੀ ਗਵਰਨਮੈਂਟ ਨੂੰ, ਉਹਨਾਂ ਦੀ ਇੱਕ ਖਾਸੀਅਤ ਰਹੀ ਆ, ਉਸ ਬੰਦੇ ਨੇ ਪੰਜਾਬ ਦੀ ਗਵਰਨਮੈਂਟ ਨੂੰ ਹਮੇਸ਼ਾ ਕੌਨਫੀਡੈਂਸ ਦੇ ਵਿੱਚ ਲਿਆ।
ਹੂੰ ਹੂੰ ਹੂੰ
ਪਰੰਤੂ ਹੁਣ ਕੀ ਪੰਜਾਬ ਦੀ ਗਵਰਨਮੈਂਟ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਗਿਆ ਕਿ ਸਾਡੀ ਪੰਜਾਬ ਦੀ ਗਵਰਨਮੈਂਟ ਨੂੰ ਸੀਰੀਅਸ ਨਹੀਂ ਲੈਂਦੇ? ਇਹ ਵੀ ਬਹੁਤ ਵੱਡਾ ਮੁੱਦਾ ਜੀ ਕਿ ਸਾਡੇ ਪੰਜਾਬ ਦੀ ਗਵਰਨਮੈਂਟ ਨੂੰ ਕਿੰਨਾ ਕੁ ਸੀਰੀਅਸ ਲਿਆ ਜਾ ਰਿਹਾ ਉੱਥੇ, ਇਹ ਸੋਚਣ ਦਾ ਵਿਸ਼ਾ ਹੈ ਵੀ ਸਾਡੀ ਪੰਜਾਬ ਨੂੰ ਕੰਸੀਡਰ ਹੀ ਨਹੀਂ ਕੀਤਾ ਜਾ ਰਿਹਾ ਉੱਥੇ।
ਹੂੰ ਹੂੰ ਪਰ ਉਹ ਤਾਂ ਜਦੋਂ ਮੀਟਿੰਗਾਂ ਰੱਖੀਆਂ ਸਾਡੇ ਗਏ ਹੀ ਨਹੀਂ ਸਾਡੇ ਵਾਲੇ, ਤਾਂ ਫਿਰ ਉਹ ਕੀ ਕਰਨ?
ਮੀਟਿੰਗਾਂ ਉਹ ਜਿਹੜੀਆਂ ਦੀ ਆਪਾਂ ਸੈਨੇਟ ਦੀਆਂ ਮੀਟਿੰਗਸ 'ਚ ਆਪਣੇ, ਹਾਂ ਬਿਲਕੁਲ। ਇੱਕ ਗੱਲ ਹੋਰ ਹੈ ਜੀ, ਵੀਸੀ ਨੇ ਆਪਣੇ ਐਕਸ ਵੀਸੀ ਨੇ ਗਰੋਵਰ ਸਾਹਿਬ, ਉਹਨਾਂ ਨੇ ਕਿਹਾ ਵੀ ਐਕਸ ਅਫੀਸ਼ੀਓ ਮੈਂਬਰਸ ਨੇ ਵੀ ਸਾਰਾ ਮਤਲਬ ਵੀਸੀ ਕੋਲ ਪਾਵਰ ਆ ਗਈ, ਤੇ ਹੋਰ ਵੀ ਬੰਦੇ ਜਿਹੜੇ ਕਹਿ ਰਹੇ ਆ ਵੀ ਐਕਸ ਅਫੀਸ਼ੀਓ ਮੈਂਬਰ ਨੇ ਉਹਨਾਂ ਕੋਲੇ, ਜੇ ਐਕਸ ਅਫੀਸ਼ੀਓ ਮੈਂਬਰ ਦੇ ਵਿੱਚ ਚੀਫ ਮਿਨਿਸਟਰ ਆ, ਮਿਨਿਸਟਰ ਆਫ ਐਜੂਕੇਸ਼ਨ ਆਪਣਾ, ਜੇ ਉਹੀ ਬੋਲਣ ਵਾਲੇ ਹੁੰਦੇ ਤਾਂ ਇਹ ਨੋਟੀਫਿਕੇਸ਼ਨ ਹੀ ਨਹੀਂ ਆਉਣੀ ਸੀ।
ਹੂੰ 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 ਮਤਲਬ ਇਹ ਬੋਲੇ ਨਹੀਂ ਕੁਛ, ਤੁਹਾਨੂੰ ਇਹ ਲੱਗਦਾ ਹੈਗਾ?
ਦੇਖੋ ਜੀ, ਕਿੰਨੇ ਕੁ ਵਾਰ ਤੁਸੀਂ ਦੇਖ ਲਓ, ਆਪਾਂ ਸਰਚ ਕਰਕੇ ਦੇਖ ਲੈਂਦੇ ਆ, ਕਿੰਨੇ ਕੁ ਵਾਰ ਪੰਜਾਬ ਯੂਨੀਵਰਸਿਟੀ ਦੀ, ਚੰਡੀਗੜ੍ਹ ਦੇ ਉੱਤੇ ਆਖਰੀ ਦਾਅਵਾ ਪੰਜਾਬ ਯੂਨੀਵਰਸਿਟੀ, ਕਿੰਨੀ ਕੁ ਗੱਲ ਹੋਈ ਹੈ ਜੀ? ਉਹ ਅਸੀਂ ਰਾਖੇ ਆ ਜੀ।
ਫਲੈਕਸਾਂ ਤਾਂ ਏਡੀਆਂ ਏਡੀਆਂ ਲੱਗ ਜਾਂਦੀਆਂ ਨੇ। ਜਦੋਂ BBMB ਦਾ ਮਸਲਾ ਚੱਲਿਆ ਉਦੋਂ ਵੱਡੀਆਂ ਵੱਡੀਆਂ ਫਲੈਕਸਾਂ ਸੀ ਦੇਖਿਆ, ਚੰਡੀਗੜ੍ਹ ਵੜਦੇ ਆ ਫਲੈਕਸਾਂ ਨਜ਼ਰ ਆਉਣ ਲੱਗ ਗਈਆਂ ਸੀ, ਪਾਣੀਆਂ ਦਾ ਰਾਖਾ ਮੁੱਖ ਮੰਤਰੀ ਭਗਵੰਤ ਮਾਨ।
ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਵੀ ਜ਼ਿਆਦਾ ਲੱਗਦੀਆਂ ਨੇ ਫਲੈਕਸਾਂ। ਫਲੈਕਸਾਂ ਫ੍ਰੀ ਨਹੀਂ ਨਾ ਲੱਗਦੀਆਂ ਫਲੈਕਸਾਂ, ਲੋਕਾਂ ਦਾ ਪੈਸਾ ਉਹ ਤਾਂ ਲਾਈ ਜਾਣਾ, ਉਹ ਤਾਂ ਹੱਥ 'ਚ ਹੈ ਜੀ ਫਾਈਨਾਂਸ, ਸਾਡੇ ਹੱਥ 'ਚ ਹੈ ਫਾਈਨਾਂਸ, ਜਿੱਧਰ ਮਰਜ਼ੀ ਅਸੀਂ ਯੂਜ਼ ਕਰੀ ਜਾਈਏ, ਸਾਡੀ ਵਿਲ ਆ। ਕੋਈ ਸਾਨੂੰ ਕਿਹੜਾ ਪੁੱਛਣ ਵਾਲਾ 5 ਸਾਲ, ਅਸੀਂ ਇੱਕ ਵਾਰ ਬਣ ਜਾਣਾ। ਲੋਕਾਂ ਦਾ ਪੈਸਾ, ਪਬਲਿਕ ਮਨੀ ਅਸੀਂ ਇਸ ਤਰੀਕੇ ਨਾਲ ਯੂਜ਼ ਕਰ ਰਹੇ ਹਾਂ। ਕਿੱਥੋਂ ਤੱਕ ਅਖਬਾਰਾਂ ਦੇ ਵਿੱਚ, ਜਿੱਥੇ ਮੈਨੂੰ ਲੱਗਦਾ ਸਮਝ ਵੀ ਨਹੀਂ ਆਉਂਦੀ ਸਾਡੀ, ਸਾਡਾ ਪਤਾ ਵੀ ਨਹੀਂ, ਉੱਥੋਂ ਤੱਕ ਸਾਡੀ ਨਿਊਜ਼ ਜਾਂਦੀ ਹੈ ਜੀ। ਫਰਟਾਈਲ ਹੈ ਸਭ।
ਬਹੁਤ ਸ਼ੁਕਰੀਆ ਬਾਈ, ਤੁਸੀਂ ਸਮਾਂ ਦਿੱਤਾ ਤੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ। ਉਮੀਦ ਕਰਦੇ ਹਾਂ ਕਿ ਸਾਡੀ ਆਵਾਮ ਆ, ਸਾਡੀ ਜਨਤਾ, ਸੁੱਤੀ ਪਈ ਸਰਕਾਰ ਆ, ਜ਼ਰੂਰ ਜਾਗੇਗੀ। ਲੋਕਾਂ ਨੂੰ ਵੀ ਜਾਗਣਾ ਚਾਹੀਦਾ। ਜਿਵੇਂ ਅਸੀਂ ਤਿੰਨ ਖੇਤੀ ਕਾਨੂੰਨਾਂ ਦੇ ਲਈ ਲੜਾਈ ਲੜੀ ਆ, ਅੱਜ ਯੂਨੀਵਰਸਿਟੀ ਨੂੰ ਜੇਕਰ ਅਸੀਂ ਨਾ ਬਚਾ ਸਕੇ ਤਾਂ ਅਸੀਂ ਕਦੇ ਵੀ ਚੰਡੀਗੜ੍ਹ ਨੂੰ ਆਪਣਾ ਨਹੀਂ ਬਣਾ ਸਕਦੇ, ਕਦੇ ਵੀ ਸਾਨੂੰ ਚੰਡੀਗੜ੍ਹ ਦੇ ਉੱਤੇ ਆਪਣਾ ਪੂਰਨ ਦਾਅਵਾ ਨਹੀਂ ਮਿਲਣਾ।
ਬਹੁਤ ਬਹੁਤ।